To the Gothi world wise, Monday is the holiday. Monday is the holiday.
ਭਾਜੀ, ਆ ਗਈ ਸਮਝ? ਮੈਡਮ ਜੀ, ਮੈਂ ਇੱਧਰ ਇੱਧਰ, ਮੈਡਮ ਜੀ, ਆ ਗਈ ਸਮਝ? ਭਾਈ ਜੀ ਕੀ ਬੋਲ ਰਹੇ ਨੇ? ਇਹ ਬੋਲ ਰਹੇ ਵੀ ਅੱਜ ਸੰਡੇ ਹੈ, ਕੱਲ ਹੈ ਮੰਡੇ, ਤੇ ਮੰਡੇ ਦੀ ਹੈਗੀ ਛੁ- ਛੁੱਟੀ ਆਪਾਂ ਨੂੰ, ਸੋਮਵਾਰ ਦੀ ਛੁੱਟੀ ਹੈ। ਸੋਮਵਾਰ ਦੁਕਾਨ ਆਫ ਰਹੀ ਭਾਜੀ?
ਆਫ ਰਹੇਗੀ ਜੀ, ਬਿਲਕੁਲ ਬਿਲਕੁਲ ਜੀ।
ਪੱਕੀ ਗੱਲ ਹੈ? ਕੱਚੀ ਗੱਲ ਕਹਿ ਰਹੇ ਹੋ?
ਨਾ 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 ਜੀ, No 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 no, ਪੱਕੀ, Monday is the holiday.
ਕੱਚੀ ਗੱਲ ਹੈ? ਕੱਚੀ ਗੱਲ ਹੈ? ਪੱਕੀ ਗੱਲ ਹੈ? ਲੋ ਜੀ, ਇਹ ਇਹ ਕਹਿ ਰਹੇ ਨੇ ਅੰਗਰੇਜ਼ੀ ਚ ਕਿ ਕੱਲ ਸੋਮਵਾਰ ਹੈ, ਸੋਮਵਾਰ ਦੀ ਛੁੱਟੀ ਹੈ। ਇਹ ਗੱਲ ਤੁਹਾਨੂੰ ਵੀ ਪਤਾ ਹੈ, ਪਰ ਕੀ ਕਰੀਏ ਵੀਰੇ, ਸੋਮਵਾਰ ਨੂੰ ਸਾਡੇ ਕਈ ਕਸਟਮਰ ਆ ਕੇ ਮੁੜ ਜਾਂਦੇ ਨੇ। ਸਾਡੇ ਬੰਦੇ ਬਾਹਰ ਬੈਠੇ ਹੁੰਦੇ ਨੇ, ਕਸਟਮਰ ਆ ਕੇ ਮੁੜ ਜਾਂਦੇ ਨੇ। ਪਲੀਜ਼ ਆਹ ਇੱਧਰ ਨਿਗਾਹ ਮਾਰੋ। ਆ ਗਈ ਸਮਝ ਵੀਰ ਜੀ? ਮੈਡਮ ਜੀ, ਆ ਗਈ ਸਮਝ? ਆਹ ਸੋਮਵਾਰ ਦੀ ਛੁੱਟੀ ਹੈ, ਹਰ ਸੋਮਵਾਰ ਆਪਣੀ ਦੁਕਾਨ
ਇਹਦਾ ਜਾਣਾ ਯਾਰ ਪਹਿਲਾਂ। ਤੀਜਾ ਰੰਗ ਕਿਹੜਾ ਇਹਦਾ? ਯੈਲੋ ਹੈ।
Yellow ਹੈ।
ਪੈਰ ਪੈ ਕੇ ਦਿਖਾਣਾ।
Video share.